ਅੱਜ ਅਸੀਂ ਸਮੁੱਚੇ ਪੰਜਾਬ ਦੇ ਅੰਦਰ ਪੰਜਾਬ ਮਲਾਜਮ ਅਤੇ ਪੈਨਸ਼ਨ ਸੰਘਾ ਫਰੰਟ ਦੀ ਮੰਗਾ ਹੈ ਉਹਦੇ ਵੱਲੋਂ ਅਸੀਂ 16 ਨਵੰਬਰ ਨੂੰ ਰੈਲੀ ਕਰ ਰਹੇ ਹਾਂ ਉਹਦੇ ਸਬੰਧ ਦੇ ਵਿੱਚ ਕੈਬਨ ਮੰਤਰੀਆਂ ਨੂੰ ਆਪਣਾ ਰੋਸ ਪੱਤਰ ਤੇ ਰੈਲੀ ਦਾ ਨੋਟਸ ਦੇਣ ਵਾਸਤੇ ਜੋ ਪਹਿਲਾਂ ਐਲਾਨ ਕੀਤਾ ਸੀ ਉਹਦੇ ਮੁਤਾਬਕ ਅਸੀਂ ਮਾਸ ਡੈਪੂਟੇਸ਼ਨ ਜਿਹੜਾ ਅੱਜ ਇੱਥੇ ਆਇਆ ਸੀਗਾ ਅਸੀਂ ਪਹਿਲਾਂ ਵੀ ਸੂਚਿਤ ਕੀਤਾ ਗਿਆ ਸੀਗਾ ਇਹਨਾਂ ਨੂੰ ਕਿ ਅਸੀਂ ਮੰਗ ਪੱਤਰ ਤੁਹਾਨੂੰ ਰੁੱਤ ਤਾਂ ਦੇਣਾ ਹੈ ਤੇ ਅਸੀਂ ਮੀਡੀਆ ਨੂੰ ਦਿੱਤਾ ਸੀਗਾ ਇਹਦੇ باوجود ਅੱਜ ਮੰਤਰੀ ਜਿਹੜੇ ਇੱਥੋਂ ਪਾਸੇ ਹੋ ਗਏ ਉਹ ਸਾਡਾ ਰੋਸ ਪੱਤਰ ਲੈਣ ਵਾਸਤੇ ਨਹੀਂ ਆਏ ਇਸ ਕਰਕੇ ਉਹਦੇ ਰੋਸ ਵਜੋਂ ਜਿਹੜਾ ਇੱਥੇ ਉਹਨਾਂ ਦੀ ਦਫ਼ਤਰ ਦੇ ਮੋਰਚਾ ਦਿੱਤਾ ਜਾ ਰਿਹਾ ਹੈ ਕਿਉਂਕਿ ਅੱਜ ਬਹੁਤ ਜਣੀਆਂ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਜਿਹੜੀਆਂ ਮੰਗਾਂ ਐ ਬੜੇ ਲੰਬੇ ਸਮੇਂ ਤੋਂ ਜਿਹੜੀਆਂ ਲਟਕਾਈਆਂ ਜਾ ਰਹੀਆਂ ਸਰਕਾਰ ਵੱਲੋਂ ਤੁਹਾਡੇ ਸਾਹਮਣੇ ਆਏ ਵੀ ਜਿਹੜੇ ਪੈਨਸ਼ਨ ਤੇ ਮੁਲਾਜ਼ਮਾਂ ਦਾ ਅੱਜ 7 ਲੱਖ ਜਿਹੜੇ ਅੱਜ ਇਹ ਜਿਹੜੇ ਇਹਨਾਂ ਸਰਕਾਰ ਦੀਆਂ ਨੀਤੀਆਂ ਤੋਂ ਦੁਖੀ ਐ ਜਿਹਦੇ ਕਰਕੇ ਅੱਜ ਪੈਨਸ਼ਨਾਂ ਨੂੰ ਪੇ ਕਮਿਸ਼ਨ ਦੇ ਬਾਵਜੂਦ ਜਿਹੜਾ 2.98 ਦਾ ਗੁਣਾਕ ਨਾਲ ਦੀ ਪੈਨਸ਼ਨ ਦਰਾਈ ਹੋਣੀ ਸੀ ਸਰਕਾਰ ਉਹ ਤੋਂ ਦੇਣ ਤੋਂ ਭੱਜ ਗਈ ਐ ਮਹਿੰਗਾਈ ਪੱਤਾ ਸਾਨੂੰ ਕੇਂਦਰ ਨਾਲ 16% ਘਟ ਦਿੱਤਾ ਜਾ ਰਿਹਾ ਐ ਤੇ ਜਿਹੜੇ ਮਹंगाई पत्ते ਦਾ ਬਕਾਇਆ ਪਹਿਲੇ ਸਾਨੂੰ ਉਹ ਦਿੱਤੇ ਨਹੀਂ ਜਾ ਰਹੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਪੋਸਟ ਦੀ ਸਭ ਤੋਂ ਮਾੜੀ ਪੋਸਟ ਦੀ ਸਵਾਦੀ ਸਰਕਾਰ ਲੈ ਕੇ ਆਈ ਹੈ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਵਾਸਤੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਨੂੰ ਅਮਲੀ ਰੂਪ ਨਹੀਂ ਦਿੱਤਾ ਜਾ ਰਿਹਾ ਤੇ ਇਹਦੇ ਨਾਲੇ ਇਹ ਮਾਨ ਪੱਤੇ ਦੇ ਸੈਂਟਰ ਤੇ ਮੁਲਾਜ਼ਮ ਕੰਮ ਕਰਦੇ ਆ ਉਹਨਾਂ ਦੇ ਪੱਤਿਆਂ 'ਚ ਵਾਧਾ ਨਹੀਂ ਕੀਤਾ ਜਾ ਰਿਹਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ ਹੈ ਪੇ ਕਮਿਸ਼ਨ ਦਾ ਜਿਹੜਾ 9.5 ਸਾਲ ਤੋਂ ਉੱਪਰ ਹੋ ਗਏ ਹੈ ਤੇ ਉਹਦੇ ਬਕਾਇਆ ਨਹੀਂ ਦਿੱਤੇ ਜਾ ਰਹੇ ਤੇ ਪੇ ਕਮਿਸ਼ਨ ਦਾ ਦੂਜਾ ਹਿੱਸਾ ਜਾਰੀ ਨਹੀਂ ਕੀਤਾ ਜਾ ਰਿਹਾ 200 ਰੁਪਿਆ ਜੱਜ਼ੀਆ ਟੈਕਸ ਇਸ ਕਰਕੇ ਇਹਨਾਂ ਮਾਨ ਪੱਤਰ ਜਿਹਨਾਂ ਤੇ ਪਰਮੇਸ਼ਰ ਫਿਰ ਤੇ ਕੰਮ ਕਰਦੇ ਮੁਲਾਜ਼ਮਾਂ ਤੇ ਤਰ੍ਹਾਂ-ਤਰ੍ਹਾਂ ਸ਼ੋਸ਼ਣ ਕੀਤਾ ਜਾ ਰਿਹਾ ਹੈ ਕੇਂਦਰੀ ਸਕੀਮ ਜਬੀ ਥੋਪੇ ਜਾ ਰਹੀ ਹੈ ਇਹਨਾਂ ਸਾਰੀਆਂ ਮੰਗਾਂ ਦੇ ਸਬੰਧ ਦੇ ਵਿੱਚ ਸਾਡੀ ਕੈਬਨਟਲ ਮੀਟਿੰਗ ਵੀ ਹੋਈਆਂ ਤੇ ਸਰਕਾਰ ਇਹਨੂੰ ਲਾਗੂ ਕਰਨ ਵਾਸਤੇ ਤਿਆਰ ਨਹੀਂ ਇਸ ਕਰਕੇ ਅਸੀਂ ਅੱਜ ਦਾ ਜਿਹੜਾ ਇੱਥੇ ਰੋਸ ਪੱਤਰ ਦੇਣ ਵਾਸਤੇ ਆਏ ਹਾਂ ਜਦੋਂ ਤੱਕ ਮੰਤਰੀ ਜੀ ਨਹੀਂ ਲੈਂਦੇ ਅਸੀਂ ਇੱਥੇ ਜਿਹੜਾ ਧਰਨਾ ਲਾ ਕੇ ਰੱਖਾਂਗੇ ਉਸ ਤੋਂ ਬਾਅਦ ਅਸੀਂ ਉਹਦੀ ਕੋਠੀ ਕੋਲ ਜਾਂਦਾ ਸਾਡਾ ਪੁੱਛੋਗਾ ਅੱਜ ਕੀ ਨਾਮ ਹੈ ਮੇਰਾ ਨਾਮ ਜਸਵੀਰ ਸਿੰਘ ਤਲਵੜਾ ਸੂਬਾ ਕਨਵੀਨਰ ਪੁਰਾਣੀ ਪੈਨਸ਼ਨ ਭਾਲ ਪੈਨਸ਼ਨਰ ਤੇ ਮੁਲਾਜ਼ਮ ਸਾਂਝਾ ਫਰੰਟ ਪੰਜਾਬ ਅੱਜ ਕਿਹਾਏ ਤਾਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ ਮਤਜਾ ਦੇ ਘਰ ਦੇ ਗੀਟ ਦੇ ਬਾਹਰ ਉੱਪਰ ਵੀ ਤੁਹਾਡੇ ਵੱਲੋਂ ਜੋ ਮੰਗ ਪੱਤਰ ਸੀ ਨਾ ਗੀਟ ਦੇ ਉੱਤੇ ਜੋ ਪੈ ਗਿਆ ਕੀ ਕਰਨ ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਅੱਜ ਮਕਸਦ ਨਹੀਂ ਸੀਗਾ ਇਹ ਮੰਤਰੀ ਜੀ ਨੇ ਮਜਬੂਰ ਕੀਤਾ ਜੋ ਤੁਸੀਂ ਸਵਾਲ ਕਰ ਰਹੇ ਹੋ ਸਾਡਾ ਮਕਸਦ ਇਹ ਸੀ ਸਾਡੀ ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਟ ਦੀ ਇੱਕ ਅਸੀਂ ਮੰਗ ਪੱਤਰ ਜਿਹੜਾ ਰੋਸ ਪੱਤਰ ਹੈ ਉਹ ਮੰਤਰੀਆਂ ਨੂੰ ਦੇਣ ਦਾ ਪ੍ਰੋਗਰਾਮ ਲਿਖਿਆ ਸੀ ਕਿਉਂਕਿ ਸਾਡੀ 16 ਨਵੰਬਰ ਨੂੰ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵਿੱਚ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਜਿਨੇ ਪੰਜਾਬ ਦੇ ਮੁਲਾਜ਼ਮਾਂ ਔਰ ਪੈਨਸ਼ਨਰ ਸਾਥੀ ਨੇ ਉਹ ਮਿਲ ਕੇ ਕਰ ਰਹੇ ਨੇ। ਤੇ ਉਹਦੇ ਕਾਰਨ ਅਸੀਂ ਇੱਕ ਦਸਣ ਆਏ ਸੀ ਵੀ ਮੰਤਰੀ ਜੀ ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ ਤੇ ਮੁੱਖ ਮੰਤਰੀ ਚ ਸਾਡਾ ਇਹ ਸਨੇਹਾ ਭਜਾਣ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਰਹੇ ਨਾ ਪੇ ਕਮਿਸ਼ਨ ਦੇ ਪਕਾਏ ਮਿਲੇ ਨਾ ਡੀਏ ਮਿਲਿਆ ਨਾ ਪੁਰਾਣੀ ਪੈਨਸ਼ਨ ਬਹਾਲੀ ਹੋਈ ਨਾ ਕੱਚੇ ਮੁਲਾਜ਼ਮ ਪੱਕੇ ਹੋਏ ਨਾ ਇਨਸੈਂਟਿਵ ਤੇ ਜਿਹੜੇ ਵਰਕਰ ਨੇ ਉਹਨਾਂ ਦਾ ਕੋਈ ਮਾਣ ਪੱਤਾ ਵਧਿਆ। ਨਾ ਪੈਨਸ਼ਨਰ ਨੂੰ 2.98 ਦਾ ਗੁੜਾਕ ਮਿਲਿਆ ਪਰ ਸਰਕਾਰ ਜਿਹੜੀ ਹੈ ਲਗਾਤਾਰ ਦਾਵਾ ਕਰ ਰਹੀ ਹੈ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦਾ ਦਾਵਾ ਕਰ ਰਹੇ ਹਾਂ ਪਰ ਅਸੀਂ ਮੰਤਰੀ ਜੀ ਨੂੰ ਇਹ ਮੰਗ ਪੱਤਰ ਦੇਣ ਆਏ ਸੀ ਬੜੀ ਹੈਰਾਨੀ ਹੋਈ ਇੱਕ ਦਿਨ ਪਹਿਲਾਂ ਵਿਸ਼ੇਸ਼ ਤੌਰ ਤੇ ਸਾਡੇ ਕਨਵੀਨਰ ਸ੍ਰੀ ਸ਼ਰਣਾ ਜੀ ਦਫ਼ਤਰ ਸਨੇਹਾ ਦੇ ਕੇ ਗਏ ਬਈ ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨਰ ਆਵਾਂਗੇ ਅੱਜ ਤੁਸੀਂ ਦੇਖਿਆ ਹੋਣਾ ਵੀ 70 78 80 ਸਾਲ ਦੇ ਬਜ਼ੁਰਗ ਜਿਨ੍ਹਾਂ ਕੋ ਤੁਰਿਆ ਨਹੀਂ ਜਾ ਰਿਹਾ ਉਹ ਵੀ ਆਏ ਸੀ ਆਪਣੇ ਆਸ ਦੇ ਨਾਲ ਕਿ ਸਾਨੂੰ 2.59 ਦਾ ਗਰਾਟ ਮਿਲ ਜਾਏਗਾ ਵੱਡੀ ਗੱਲ ਤੇ ਜੈ ਐਨ ਪੀਐਸ ਮੁਲਾਜ਼ਮ ਆਏ ਸੀ ਵੀ ਸਾਨੂੰ ਪੁਰਾਣੀ ਪੈਨਸ਼ਨ ਮਿਲ ਜਾਏਗੀ ਪਰ ਮੰਤਰੀ ਜੀ ਨੇ ਗੱਲ ਤਾਂ ਕੀ ਸੁਣੀ ਸੀ ਉਲਟਾ ਸਾਨੂੰ ਘਰ ਮੰਗ ਪੱਤਰ ਵੀ ਲੈਣ ਲਈ ਨਹੀਂ ਰੁਕੇ ਇੱਥੋਂ ਪਤਾ ਲੱਗਦਾ ਵੀ ਇਹ ਫੰਡ ਸਾਡੇ ਆਮ ਲੋਕ ਨਹੀਂ ਰਹੇ ਬੜੇ ਖਾਸ ਹੋ ਗਏ ਨੇ ਜਿਹੜੇ ਆਮ ਲੋਕਾਂ ਨਾਲ ਦੂਰੀ ਬਣਾ ਰਹੇ ਨੇ ਤੇ ਅਸੀਂ ਫਿਰ ਉੱਥੇ ਇਹਨਾਂ ਦੇ ਦਫ਼ਤਰ ਤੋਂ ਜਦੋਂ ਨਹੀਂ ਡੀਕ ਕੇ ਲਗਾਤਾਰ 1 ਘੰਟਾ ਸੀ ਉੱਥੇ ਇੰਤਜ਼ਾਰ ਕੀਤਾ 10:30 ਤੋਂ 11:15 ਵਜੇ ਤੱਕ ਉੱਥੇ ਬੈਠੇ ਜਦੋਂ ਨਹੀਂ ਆਏ ਤਾਂ ਅਸੀਂ ਰੋਸ ਮਾਰਚ ਲੈ ਗਏ ਨੇ ਤੇ ਘਰ ਤੇ ਕਰਾਇਆ ਤੇ ਅਸੀਂ ਆਪਣਾ ਮੰਗ ਪੱਤਰ ਇਹਦੇ ਘਰ ਅੱਗੇ ਚੇਰ ਦਿੱਤਾ ਤੇ ਟੱਟੋ ਕਾਟੇ ਮੰਤਰੀ ਜੀ ਦੀ ਇਹ ਤਾਂ ਨਹੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹਦੇ ਸੁਨੇਹਾ ਲੈਣਾ ਚਾਹਦੇ ਪਰ ਅਸੀਂ ਜ਼ਰੂਰ ਦੇਣਾ ਚਾਹਨੇ ਆ ਕਾਲੂ ਜਿਹੜਾ ਕਿਤੇ ਇਹ ਨਾ ਕਹਿਣ ਵੀ ਮੈਨੂੰ ਇਸ ਬਾਰੇ ਤੁਸੀਂ ਦੱਸਿਆ ਹੀ ਨਹੀਂ ਕਿਉਂਕਿ ਇਹ ਜਿਸ ਤਰ੍ਹਾਂ ਦਾ ਸਰਕਾਰ ਦਾ ਰਵਈਆ ਇਹ ਮੁਲਾਜ਼ਮ ਤੇ ਪੈਨਸ਼ਨਰਾਂ ਦਾ ਆਉਣ ਵਾਲੇ ਸਮੇਂ 'ਚ ਟਕਰਾਅ ਵਧੇਗਾ ਪਸੇ ਸਰਕਾਰ ਨੇ ਨਹੀਂ ਆਈ ਸੀ ਉਹਨੇ ਕਿਹਾ ਸਨਾ ਕੋਈ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਆਏਗੀ। ਸਾਡੇ ਇਥੇ ਇਹ ਦੇਖਿਆ ਗਿਆ ਕਿ ਧਰਨਾ ਵੀ ਤੁਸੀਂ ਲਾਇਆ ਦੋਸਤਾਂ ਦਾ ਅਛਣ ਵੀ ਕੀਤਾ। ਤੇ ਜਿਹੜਾ ਇਹਨਾਂ ਦੇ ਇੱਕ ਮੰਤਰੀ ਜਾਂ ਸਰਕਾਰ ਦੇ ਤਾਂ ਉਹ ਜਿਹੜੇ ਆ ਮੰਗ ਪੱਤਰ ਲੈਣ ਵੀ ਨਹੀਂ ਆਏ ਆ ਉਹ ਵੀ ਤੁਹਾਨੂੰ ਜਿਹੜਾ ਉਹਨਾਂ ਦੇ ਬਾਹਰ ਘਰ ਦੇ ਚਪਕਾਉਣਾ ਪਿਆ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ? ਇਹ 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 ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ। ਮੈਂ ਸਮਝਦਾ ਬਦਲਾਅ ਆਇਆ। ਬਦਲਾਅ ਇਸ ਤਰ੍ਹਾਂ ਦਾ ਆਇਆ ਵੀ ਜਿਹੜੇ ਮੰਤਰੀ ਮੈਂ ਸਮਝਦਾ ਪਿਛਲੀਆਂ ਸਰਕਾਰਾਂ ਦੇ ਮੁੱਖ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ। ਸਾਡੇ ਏਡੇ ਵੱਡੇ ਮੁੱਦੇ ਹੋਣ ਦੇ ਬਾਵਜੂਦ ਮੁੱਖ ਮੰਤਰੀ ਸਾਡੇ ਨਾਲ ਟੇਬਲ ਤੇ ਦੂਏ ਪਾਸੇ ਮੁੱਖ ਮੰਤਰੀ ਦਾ ਛੱਡੋ ਅੱਗੇ ਸਾਡੇ ਨਾਲ ਮੰਤਰੀ ਜੀ ਅਕਸਰ ਹੀ ਸਾਡ ਨੂੰ ਮਿਲ ਲੈਂਦੇ ਸੀ ਸਾਡਾ ਹਾਲਚਾਲ ਵੀ ਪੁੱਛ ਲੈਂਦੇ ਸੀ ਅੱਜ ਜਿਹੜੇ ਕੈਬਨਟ ਮੰਤਰੀ ਹੈ ਉਹ ਵੀ ਸਾਡਾ ਗੱਲ ਤਾਂ ਕੀ ਸੁਣਨੀ ਸਾਡੇ ਤੋਂ ਮੰਗ ਪੱਤਰ ਵੀ ਲੈਣ ਨੂੰ ਤਿਆਰ ਨਹੀਂ ਮੈਂ ਸਮਝਦਾ ਇਹ ਸਰਕਾਰ ਕਹਿੰਦੀ ਸੀ ਬਦਲਾਵ ਲਿਆਵਾਂਗੇ ਅਸੀਂ ਸਮਝ ਗਏ ਹੁਣ ਕਿਹੜਾ ਬਦਲਾਵ ਆਇਆ ਬਦਲਾਵ ਉਲਟਾ ਆਇਆ ਜੋ ਲੋਕਾਂ ਦੇ ਪੱਖ ਦਾ ਬਦਲਾਵ ਸੀ ਉਹ ਨਹੀਂ ਆ ਸਕਿਆ ਲੋਕ ਵਿਰੋਧੀ ਬਦਲਾਵ ਆਇਆ ਜਿਹਦੇ ਕਾਰਨ ਅੱਜ ਜਿੰਨੇ ਵੀ ਮਸਲੇ ਨੇ ਉਹ ਇੱਦਾਂ ਹੀ ਲਟਕੇ ਹੋਏ ਨੇ ਪਰ ਇਹ ਲੋਕਾਂ 'ਚ ਵਿਚਰ ਨਹੀਂ ਦੇ ਔਰ ਮੈਂ ਮੁੱਖ ਮੰਤਰੀ ਔਰ ਕੈਬਨਟ ਮੰਤਰੀ ਏ ਜਾਨ ਬਚਾਪ ਬਚਾ ਕੇ ਭੱਜ ਰਹੇ ਨੇ ਅਸੀਂ ਐਲਾਨ ਕੀਤਾ ਹੋਇਆ ਹੈ ਬੇ ਮੁੱਖ ਮੰਤਰੀ ਜੇਸ ਵੀ ਜਿਹਨੇ ਜਾਏਗਾ ਅਸੀਂ ਘੇਰਾਂਗੇ ਹੁਣ ਜਦੋਂ ਮੁੱਖ ਮੰਤਰੀ ਜੀ ਹੁਸ਼ਾਰਪੁਰਾਂ ਦਾ ਜਲੰਧਰਾਂ ਕਿਤੇ ਵੀ ਜਾਣ ਸਾਨੂੰ ਪਹਿਲਾ 24 ਘੰਟੇ ਜਿਹੜਾ ਜੇਲ੍ਹ ਦੇ ਅੰਦਰ ਥਾਣੇ ਦੇ ਅੰਦਰ ਡੱਕ ਦਿੱਤਾ ਜਾਂਦਾ ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਇਹ 4 ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ ਉਹ ਲਾਗੂ ਨਹੀਂ ਕੀਤਾ ਇਹ ਮੇਰੇ ਤੋਂ ਸਵਾਲ ਪੁੱਛਣਗੇ ਸਾਡੇ ਸਵਾਲਾਂ ਦਾ ਜਵਾਬ ਨਹੀਂ ਮੈਂ ਸਮਝਦਾ ਇਹ ਵੱਡਾ ਬਦਲਾਅ ਹੈ ਤੇ ਇਹਨਾਂ ਮੰਤਰੀਆਂ ਨੂੰ ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ ਅਸੀਂ 4 ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਨਹੀਂ ਹੋਈ ਇਹ ਵੱਡਾ ਬਦਲਾਅ ਹੈ